ਪਿੱਛੇ ਇੱਥੇ ਰਹੋ ਨਾ, ਪਿੱਛੇ ਰਹੋ, ਪਿੱਛੇ ਰਹੋ ਯਾਰ।
ਯਾਰ, ਤੁਹਾਨੂੰ ਸੁਣਦਾ ਨਹੀਂ ਯਾਰ ਇੱਕ ਵਾਰੀ।
ਪਿੱਛੇ ਰਹੋ ਯਾਰ।
ਚਲੋ ਭਾਈ।
ਜੋਬਨਪ੍ਰੀਤ ਸਿੰਘ ਤੇ ਸੁਖਰਾਜ ਸਿੰਘ ਦੇ ਨਾਮ ਦੇ ਇਹ ਸ਼ੂਟਰ ਦੱਸੇ ਜਾਂਦੇ ਨੇ, ਜਿਨ੍ਹਾਂ ਨੂੰ ਇੱਥੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਸੱਤ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸੀ ਇਹਨਾਂ ਮੁਲਜ਼ਮਾਂ ਦਾ ਅ, ਪੁਲਿਸ ਦੇ ਉੱਤੇ ਰਿਮਾਂਡ ਤੇ ਸੀ।
ਅੰਮ੍ਰਿਤਸਰ ਦੇ ਵੱਲਾ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਐਨਕਾਊਂਟਰ ਹੋਇਆ।
ਦੋ ਸ਼ੂਟਰਾਂ ਸਮੇਤ ਕੁੱਲ ਚਾਰ ਮੁਲਜ਼ਮ ਸੀ, ਜਿਨ੍ਹਾਂ ਦੇ ਵਿੱਚ ਜੋਬਨ ਨਾਮ ਦੇ ਵੀ ਦੋ, ਇੱਕ ਜੋਬਨਪ੍ਰੀਤ ਨਾਮ ਦਾ ਮੁਲਜ਼ਮ ਸੀ ਤੇ ਇਸ ਤਰ੍ਹਾਂ ਇਹ ਸੱਤ ਦਿਨ ਕੀਤਾ ਗਿਆ ਸੀ ਤੇ ਜਿੱਥੇ ਅਦਾਲਤ ਦੇ ਵਿੱਚ ਸੱਤ ਦਿਨ ਦਾ ਪੁਲਿਸ ਰਿਮਾਂਡ ਸੀ, ਤਾਂ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਅਧਿਕਾਰੀ ਨੇ, ਕਿਉਂਕਿ ਇਸੇ ਥਾਣੇ ਦੀ ਜੱਦ ਦੇ ਵਿੱਚ ਇਹ ਰਿਜ਼ੋਰਟ ਆਉਂਦਾ ਹੈ, ਜਿੱਥੇ ਥਾਣੇ ਦੀ ਜਿਹੜੀ ਤਫਤੀਸ਼ ਹੈ, ਤਫਤੀਸ਼ ਅੱਗੇ ਵਧਾਈ ਜਾ ਰਹੀ ਥਾਣੇ ਦੀ ਪੁਲਿਸ ਵੱਲੋਂ।
ਤਾਂ ਇਹ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਸਵਾਲ ਚੁੱਕੇ ਜਾ ਰਹੇ ਸੀ ਕਿ ਸ਼ਰੇਆਮ ਕਿ ਸ਼ੂਟਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਸਨ, ਉਹਨਾਂ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਲਗਾਤਾਰ ਸਵਾਲ ਉੱਠਦੇ ਪਏ ਸੀ ਕਿ ਇਹਨਾਂ ਦੀ ਗ੍ਰਿਫਤਾਰੀ ਕਦੋਂ ਹੋਈ ਤੇ ਲਗਾਤਾਰ ਗ੍ਰਿਫਤਾਰੀਆਂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਜਿਹਦਾ ਐਨਕਾਊਂਟਰ ਹੋਇਆ ਉਹਦੀ ਮੌਤ ਹੋ ਗਈ ਹੈ।
ਤੇ ਇਸ ਜਗ੍ਹਾ ਦੇ ਉੱਤੇ ਕਾਫੀ ਉਜਾੜ ਜਿਹੜਾ ਇਸ ਜਗ੍ਹਾ ਦੇ ਉੱਤੇ ਹੈ ਔਰ ਅਜਿਹੀਆਂ ਥਾਵਾਂ ਦੇ ਉੱਤੇ ਹੀ ਆਮ ਤੌਰ ਦੇ ਉੱਤੇ ਹੈਂਗ ਆਊਟ ਜਿਹੜੇ ਨੇ ਜਿਹੜੇ ਹੁੰਦੇ ਨੇ।
ਸੁਖਪਾਲ ਉਹਦਾ ਨਾਮ ਦੱਸਿਆ ਜਾ ਰਿਹਾ ਜਿਹਦੀ ਮੌਤ ਹੋਈ ਹੈ। ਤਾਂ ਇਸ ਦਰਮਿਆਨ ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਵੀ ਜ਼ਖਮੀ ਹੋਇਆ।
ਤਾਂ ਜਿਹੜੇ ਮੁਲਜ਼ਮ ਸੀ ਇਸ ਜਗ੍ਹਾ ਦੇ ਉੱਤੇ ਕਿਉਂ ਪੁੱਛਗਿੱਛ
ਉਹ ਵੀ ਗੱਲ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਕਿ ਕਿਸ ਤਰ੍ਹਾਂ ਟਾਇਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ।
ਹਰਿੰਦਰ ਭਾਈ, ਥੋੜਾ ਪਿੱਛੇ ਹੋ ਜਾਓ ਯਾਰ।
ਕਰੀਬ ਤੋਂ ਕਰੀਬ ਅਸੀਂ ਕਹਿ ਸਕਦੇ ਹਾਂ ਕਿ
ਭਾਜੀ।
ਤਾਂ ਇਸ ਜਗ੍ਹਾ ਦੇ ਉੱਤੇ ਹੁਣ ਪੁਲਿਸ ਕਮਿਸ਼ਨਰ ਜਿਹੜੇ ਨੇ ਮੌਕੇ ਤੇ
ਗੋਲੀਆਂ।
ਚਾਰ ਤਰੀਕ ਚਾਰ ਇੱਕ ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ Marriage Palace ਤੇ। ਉਹਦੇ ਵਿੱਚ ਅਸੀਂ ਸੱਤ ਜਿਹੜੇ ਅਕਿਊਜ਼ਡ ਉਹ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਉਹ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਨੂੰ ਅਹ, ਉਹਦੀ ਪੁੱਛਗਿੱਛ ਨਾਲ ਵਾਸਤੇ ਅੱਜ ਇੱਥੇ ਜਿਹੜੇ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਹੀ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਅ, ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਮੈਨੂੰ ਅ, ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਕ੍ਰਿਮੀਨਲ ਨੇ ਸਾਰੇ। ਉਹ ਇਹਨੂੰ ਜਦੋਂ ਅ, ਉਹਨਾਂ ਨੇ ਛੇ ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, ਛੇ ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤੇ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ। ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ।
ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿ- ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ, ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ, ਤੇ ਉਹਦੇ ਚ ਵੀ ਇਹਦੇ ਜਿਹੜਾ ਇਹ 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 ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ, ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ, ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਅ, ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ, ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ ਬਾਰਾਂ ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, ਛੇ ਉਹਨਾਂ ਦੇ ਰਾਉਂਡਸ ਨੇ, ਦਸ ਪੁਲਿਸ ਅ, ਵੱਲੋਂ ਫਾਇਰ ਹੋਏ ਆ ਅਲੱਗ-ਅਲੱਗ। ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਅ, ਦੇਖਿਆ, ਕਿਉਂਕਿ ਬਾਰਾਂ ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ, ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਅਹ, ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਫਿਰ ਤੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ ਦਾ?
ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ, ਉਦੋਂ ਭੱਜੇ ਆ।
ਅੱਛਾ ਸਰ, ਇਹ ਜਿਹੜਾ ਸੁਖਰਾਜ ਹੈ, ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋ ਰਹੀ ਜਿਹਨੇ ਗੋਲੀ ਮਾਰੀ ਹੈ, ਸਿਰ ਇਹ ਉਹੀ ਸੁਖਰਾਜ ਹੀ ਹੈ?
ਉਹੀ ਹੈ ਜੀ, ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ।
ਹੂੰ।
ਇਸ ਕੇਸ ਦਾ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਹੁਣ?
ਸੱਤ ਬੰਦੇ ਗ੍ਰਿਫਤਾਰ ਹੋਏ, ਦੋ ਜਿਹੜੇ ਮੇਨ ਅਸੇਲੈਂਟ ਮੌਕੇ ਤੇ ਆਏ ਸੀ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਆਪਣੇ ਪੰਜ ਬੰਦੇ ਦੂਜੇ ਆ, ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਊਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇੱਧਰ ਆਦਾਨ ਪ੍ਰਦਾਨ ਕਰਾਇਆ ਸੀ।
ਅੱਛਾ ਸਰ, ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਾਤ ਰੱਖਦੇ ਨੇ?
ਇਹ ਪ੍ਰ- ਪ੍ਰਭ ਦਾਸੂਵਾਲ ਦਾ ਹੀ ਮੇਨ ਗੈਂਗ ਹੈਗਾ ਜਿਹਨੇ ਸਾਰੀ ਜਿਹੜਾ ਮਰਡਰ ਕੀਤਾ ਸੀ।